ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਚੜ੍ਹਦੀ ਕਲਾ ਚ ਹੋਵੋਗੇ ਜਦੋਂ ਦੁਨੀਆ ਦੇ ਵਿੱਚ ਇਨਸਾਨ ਆਂਦਾ ਹੈ ਤੇ ਉਹਦੇ ਨਾਲ ਨਾਲ ਉਹਦੇ ਅੰਦਰ ਇਨਸਾਨੀਅਤ ਵੀ ਆਣੀ ਚਾਹੀਦੀ ਏ ਮੈਂ ਸਲਾਮ ਪੇਸ਼ ਕਰਨਾ ਆਪਣੇ ਸਿੱਖ ਭੈਣ ਭਰਾਵਾਂ ਨੂੰ ਕਿ ਉਹ ਇਨਸਾਨੀਅਤ ਵਾਸਤੇ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਮੈਂ ਪੰਜਾਬ ਦੀ ਗੱਲ ਕਰ ਰਿਹਾ ਕਿ ਪੰਜਾਬ ਦੇ ਵਿੱਚ ਨਾ ਜੇਰੀਆ ਸਾਊਥ ਅਫਰੀਕਾ ਦੀ ਇੱਕ ਲੜਕੀ ਜਿਹੜੀ ਬਜ਼ਾਰਾਂ ਦੇ ਵਿੱਚ ਘੁੰਮ ਰਹੀ ਸੀ ਜਿਸ ਦੀ ਮਦਦ ਕੋਈ ਨਹੀਂ ਸੀ ਕਰ ਰਿਆ ਫਿਰ ਸਿੱਖ ਸਰਦਾਰ ਨੇ ਉਸ ਦੀ ਮਦਦ ਕੀਤੀ ਉਹਨੇ ਕਿਵੇਂ ਮਦਦ ਕੀਤੀ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ ਚਲਨੇ ਆ ਉਸ ਵੀਡੀਓ ਦੀ ਤਰਫ ਫਿਰ ਕਰਦੇ ਆ ਗੱਲਬਾਤ ਇਹ ਕੁੜੀ ਹੈ ਜਿਹੜੀ ਸਾਹਿਰਾ ਸਾਹਿਰਾ ਸਾਹਿਰੋਂ ਸਾਹਿਰੋਂ ਅੱਲਾਹ ਵਾਜੂ ਸਾਹਿਰੋਂ ਅਰਜ਼ੂ ਖਾਨ ਜਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਕੁੜੀ ਹੈ ਜਿਹੜੀ ਸਾਹਮਣੇ ਆਉਂਦੀ ਹੈ ਇਹਦਾ ਨਾਂ ਸ਼ਾਇਰਨ ਆ ਤੇ ਇਹ ਸਾਊਥ ਅਫਰੀਕਾ ਦੀ ਆ ਨਾਈਜੀਰੀਆ ਦੀ ਇਹ ਕਈ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਘੁੰਮਦੀ ਆ ਭਗਵਾੜੇ ਦਾ ਏਰੀਆ ਵਾ ਇਹ ਇਹ ਪਿੰਡ ਇਲਾਕਾ ਕਿਹੜਾ ਪਿਆ ਜਾਂਦਾ ਜੀ ਇਹ ਇਹ ਆਪਣਾ ਮੇੜੂ ਪਿੰਡ ਆ ਜੀ ਮੇੜੂ ਕਲੋਨੀ ਮੇੜੂ ਕਲੋਨੀ ਹਾਂਜੀ ਕਪੂਠਲਾ ਡਿਸਟ੍ਰਿਕਟ ਆ ਸ਼ਾਇਰਨ ਹਾ ਬਾਊ ਯੂ ਵੇਅਰ ਯੂ शरण प्लीज बेट टॉक टू मी टॉक टू मी यूर फैमिली वे आर यू फैमिली है रबजू विद योर कंट्री व्यू योर कंट्री वेज योर कंट्री नाइजीरिया ओके मैं पूछिए करना आई इसी Why you come here? Why you come here? Why did you come here? This place. <laughs> you study. You come here for study. Yes. Which Which class? Where is your college? ਵੇਅਰ ਯੂ ਕਾਲਜ ਕਾਲਜ ਮੁੰਬਈ ਆਈ ਫੋਰਗੇਟ ਕਿੰਨੀ ਭੁੱਲ ਗਏ ਯੂ ਫੋਰਗੇਟ ਦਿਸ ਪਲੀਜ਼ ਸੈਟ ਦਿਸ ਸਾਈਡ ਦਿਸ ਸਾਈਡ ਪਲੀਜ਼ ਆ ਰੋਕ ਕੇ ਇਹਨੂੰ ਕੌਕ ਕੌਕ हेलो दिस साइड दिस साइड प्लीज ਦੇਖੋ ਕੀ ਹਾਲ ਹੈ ਇਹਦੀਆਂ ਬਾਹਾਂ ਬੂਗਾਂ ਵੀ ਕਿਵੇਂ ਹਨ ਸੜਕਾਂ ਦੇ ਉੱਤੇ ਵਿਚਾਰੀ ਤਰੀ ਫਿਰਦੀ ਆ ਤਾਂ ਦੇਖੋ ਕੋਈ ਕੱਪੜਿਆਂ ਦਾ ਨੋਂਣ ਤੋਣ ਦਾ ਇਦਾਂ ਹੀ ਸੜਕ ਦੇ ਉੱਤੇ ਹੀ ਸੌ ਜਾਂਦੀ ਜਿੱਥੇ ਜੀ ਕਰਦਾ ਤੇ ਇਹ ਇੱਥੇ ਪੰਜਾਬ ਦੇ ਵਿੱਚ ਚੰਗੇ ਭਵਿੱਖ ਲਈ ਆਈ ਆ ਵਿਚਾਰੀ ਸਾਡੇ ਵੀ ਬੱਚੇ ਬੱਚੀਆਂ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ ਉਦਾਂ ਹੀ ਇਹ ਵੀ ਇੱਕ ਬੱਚੀ ਵਿਦੇਸ਼ ਦੇ ਵਿੱਚ ਇੱਥੇ ਪੜਨ ਵਾਸਤੇ ਆਈ ਤਾਂ ਪਰ ਅੱਜ ਇਸ ਬੱਚੀ ਦਾ ਫਿਊਚਰ ਕੀ ਆ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਆ ਇਹ ਵੀ ਤੁਸੀਂ ਦੇਖ ਸਕਦੇ ਹੋ ਨਾਈਜੀਰੀਆ ਦੀ ਰਹਿਣ ਵਾਲੀ ਹੈ ਬੱਚੀ ਪਹਿਲਾਂ ਵੀ ਸਟੈਨਲੀ ਸਾਡੇ ਕੋਲ ਨਾਈਜੀਰੀਆ ਦਾ ਹੀ ਰਹਿਣ ਵਾਲਾ ਸੀ ਜਿਹਨੂੰ ਦਿੱਲੀ ਤੋਂ ਲੈ ਕੇ ਆਏ ਸੀ ਅਸੀਂ ਤੇ ਅੱਜ ਸਾਨੂੰ ਵੀਡੀਓ ਬਣਾ ਕੇ ਭੇਜੀ ਵੀਰਾਂ ਨੇ ਵੀਰ ਜੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਪਰਮਦਰ ਸਿੰਘ ਜੀ ਤੁਸੀਂ ਵੀਡੀਓ ਬਣਾ ਕੇ ਭੇਜੀ ਸਾਨੂੰ ਹਾਂ ਜੀ ਮੈਂ ਵੀਡੀਓ ਬਣਾ ਕੇ ਭੇਜੀ ਠੀਕ ਕਿੰਨੇ ਕ ਟਾਈਮ ਤੋਂ ਤੁਸੀਂ ਦੇਖਦੇ ਜੀ ਇਹ ਨੂੰ ਅਸੀਂ 2 ਮਹੀਨੇ ਤੋਂ ਮੈਂ ਦੇਖਦਾ ਐਦਾਂ ਹੀ ਇਹ ਸੜਕਾਂ ਤੇ ਤੁਰੇ ਫਿਰਦੇ ਸਾਰਾ ਦਿਨ ਤਿੰਨ ਚਾਰ ਦਿਨ ਤੋਂ ਮੈਂ ਇਹ ਦਵਾਈ ਦੁਵਾਈ ਦਵਾਈ ਆ ਇਹਨੂੰ ਅਸੀਂ ਇੱਥੇ ਸੌਂਦੇ ਰਹੇ ਹਾਂ ਰਾਤੀ ਵੀ ਸੌਂਦਾ ਨਵਾਇਆ ਦਵਾਇਆ ਕੱਪੜੇ ਦੇ ਤੇ ਇੱਕ ਮੈਸੇਜ ਮੇਰੀ ਨੇ ਤੇ ਫੈਮਲੀ ਆ ਮੇਰੀ ਟੌਪੇ ਹੁੰਦੀ ਹੂੰ ਭੁੱਖ ਨਭਾਣੇ ਹੁੰਦੀ ਹੁਣ ਤਿੰਨ ਚਾਰ ਦਿਨ ਤੋਂ ਰੋਟੀ ਉਪਟੀ ਖਵਾਈ ਇਹਨੂੰ ਹੁਣ ਠੀਕ ਹੈ ਮੜੀ ਜੀ ਨੇ ਪਹਿਲਾਂ ਤਾਂ ਬਹੁਤ ਮਾਰੇ ਰੋੜ ਕੇ ਤੋੜ ਕੇ ਤੋਲਦੀ ਸੀ ਬਾਈ ਅੱਛਾ ਰੋੜਦੀ ਸੀ ਜੀ ਤੇ ਵੀਰੇ ਇਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਿਆ ਹਾਂਜੀ ਇੱਥੇ ਪੜਦੀ ਸੀ ਜਿੰਨੀ ਕਾਪਾ ਜਿੰਨਾ ਕੁ ਪਤਾ ਦਿੱਤਾ ਅੱਛਾ ਇੱਥੇ ਪੜਦੀ ਉਹ ਇੰਨਾ ਕੋਈ ਪੌਸਿਟਿਵ ਕੇਸ ਇਹਨਾਂ ਦਾ ਕੋਈ ਚੱਕਰ ਪੈ ਗਿਆ ਸੀ ਉਹ ਇਹ ਕਹਿੰਦੀ ਹੈ ਵੀ ਡਾਕੂਮੈਂਟ ਮੇਰੇ پاسਪੋਰਟ ਜਿਹੜੇ ਵੀ ਕੋਈ ਵੀ ਰੋਕੂਮੈਂਟ ਹੈ ਚੌਂਕੀ ਜੀ ਜਾਂ ਸਤਨਾਪੁਰਾ ਲੱਗਦਾ ਹੈ ਸਤਨਾਪੁਰੇ ਹੋਣਗੇ ਜਾਂ ਢੇੜੂ ਚੌਂਕੀ ਹੋਣਗੇ ਬਾਈ ਇਤਤਾਂ ਦਾ ਸੇਮ ਨੂੰ ਤੋਨੂ ਲੈਂਗੁਏਜ ਵੀ ਨਹੀਂ ਆਉਂਦੀ ਇਹਦੀ ਹਨਾ ਮੈਨੂੰ ਲੈਂਗੁਏਜ ਨਹੀਂ ਆਉਂਦੀ ਬਈ ਐਨੀ ਬਰੀਕ ਜਿਹੀ ਹਾਈ ਨਹੀਂਗਾ ਕਿਸੇ ਮੁੰਡੇ ਨੂੰ ਅਰਬੀ ਨੂੰ ਕਿਹਾ ਸੀ ਕਿ ਮੈਂ ਗੱਲ ਕਰ ਉਹਨਾਂ ਇੰਨਾ ਗੱਲ ਕੀਤੀ ਜਿੱਦਾਂ ਮੈਂ ਕਿਹਾ ਉਹਨੂੰ ਤੇ ਦੱਸਿਆ ਉਹ ਨਹੀਂ ਹਾਂਜੀ ਹਾਂਜੀ ਹੈਲੋ ਸਤਿ ਸ੍ਰੀ ਅਕਾਲ ਜੀ ਕੀ ਹਾਲ ਨੇ ਜੀ ਠੀਕ ਹੋ ਠੀਕ ਹੈ ਠੀਕ ਹੈ ਬਹੁਤ ਧੀਨ ਹੈ ਔਰ ਕੱਪਸੇ ਹੋ ਇਹ ਗੱਲ ਕਰੋ ਜੀ ਆ ਕੁੜੀ ਨਾਲ ਤੁਹਾਡਾ ਨਾਈਜੀਰੀਆ ਦੀ ਇੱਕ ਕੁੜੀ ਹੈ ਓਕੇ ਹੈਲੋ ਸਿਸਟਰ Hello, how are you? I'm fine. Well, okay. Uh, where are you from? Nigeria. Which part of Nigeria? Rosiva. Rossi? Rosiva. Rosiva. Okay. Okay. So we have sent our brother to take you, so that you he can take you and take care of you. Okay. We, we will be, we will be coming. Okay. We will come to see you. Okay. You go with them, okay? And where, where is your passport? I don't You don't know? Yes. Okay, fine, no problem. So you go with my brother. I will come to see you very soon, okay? Um, we are going to come, okay? okay. my wife, we are going to come to see you, okay? Okay. We, yeah? we will come on Wednesday to see you, okay? You go with them, okay? ਕੀ ਤੁਸੀਂ ਫੇਸ ਐਨੀ ਪ੍ਰੋਬਲਮ ਇਹ ਕਹਿੰਦੇ ਕਿ ਇਹ ਕਹਿੰਦੇ ਤੁਸੀਂ ਫੇਸ ਐਨੀ ਪ੍ਰੋਬਲਮ ਤੇਲ ਮੈਂ ਬ੍ਰਦਰ ਟੂ ਕਾਲ ਮੀ ਓਕੇ ਓਕੇ ਹੀ ਸੋ ਇਜ਼ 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 ਮਾਈ ਵਾਈਸ ਬ੍ਰਦਰ ਓਕੇ ਯੂ ਬੇ ਅਲਟਰ ਬ੍ਰਦਰ ਓਕੇ ਯੂ ਇੰਗਲੀਸ਼ ਟੇਕ ਉਹ ਵੀ ਨੇਮ ਓਕੇ ਯੈਸ ਭੈਣ ਜੀ ਹਾਂ ਜੀ ਭੈਣ ਜੀ ਹਾਂ ਜੀ ਇਹ ਇਹ ਚਲੇ ਜਾਣਾ ਤੁਹਾਡੇ ਨਾਲ ਤੁਸੀਂ ਲੈ ਜਾਓ ਤੇ ਆਪਾਂ ਮੈਨੂੰ ਆ ਕੇ ਮਿਲਦੇ ਆ ਬਸ ਠੀਕ ਹੈ ਭੈਣ ਜੀ ਇਤੋਂ ਅਸੀਂ ਪਤਾ ਕੀਤਾ ਜੀ ਇਹ ਤਾਂ ਇੱਕ ਕੁੜੀ ਹੈ ਤੇ ਭਾਜੀ ਹੁਣੇ ਜਨ ਪਿਕ ਕਰਨ ਜਾ ਰਹੇ ਆ ਜੀ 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 ਬਸ ਠੀਕ ਜੀ ਲੇਟੋ ਕੋਈ ਤਾਂ ਇੱਕ ਦੋ ਦਿਨਾਂ ਚ ਭਾਜੀ ਮਿਲਦੇ ਆ ਕੋਈ ਨਹੀਂ ਆ ਪਾਣੇ ਓਕੇ ਭੈਣ ਜੀ ਓਕੇ ਜੀ ਅਸੀਂ ਇਹਨੂੰ ਲੈ ਕੇ ਜਾਂਦੇ ਜੀ ਤੁਹਾਡੀ ਬਹੁਤ ਬਹੁਤ ਥੈਂਕ ਯੂ ਸ਼ੁਕਰੀਆ ਭੈਣ ਜੀ ਜੈਸੀਕਾ ਕੈਥਰੀਨ ਇਹ ਸਾਡੇ ਭੈਣ ਜੀ ਨੇ ਜੀ ਸਖਵਿੰਦਰ ਕੌਰ ਜੀ ਤੇ ਨਾਲ ਉਹਨਾਂ ਦੇ ਹਸਬੰਦ ਨੇ ਜਿਨ੍ਹਾਂ ਨੇ ਪਹਿਲਾਂ ਵੀ ਸਾਨੂੰ ਬਹੁਤ ਸਪੋਰਟ ਕੀਤੀ ਜਿਹੜਾ ਸਟੈਨਲੀ ਨੂੰ ਵਾਪਸ ਭੇਜਿਆ ਨਾਈਜੀਰੀਆ ਉੱਥੇ ਜਾ ਕੇ ਛੱਡ ਕੇ ਆਏ ਸੁਖਵਿੰਦਰ ਭੈਣ ਦੇ ਹਸਬੰਡ ਆ ਜਿਹੜੇ ਬੈਂਸਲੇ ਜੀ ਤੇ ਹੁਣ ਵੀ ਬੈਂਸਲੇ ਜੀ ਨਾਲ ਗੱਲ ਹੋਈ ਆ ਤੇ ਸੁਖਵਿੰਦਰ ਭੈਣ ਨਾਲ ਗੱਲ ਹੋਈ ਆ ਉਹਨਾਂ ਨੇ ਇਹਨਾਂ ਵੀ ਗੱਲ ਕੀਤੀ ਏ ਕੁੜੀ ਨਾਲ ਉਹਨਾਂ ਨੇ ਜਿਹੜਾ ਨਾਈਜੀਰੀਆ ਦਾ ਐਮਬੈਸਡਰ ਆ ਪਹਿਲਾਂ ਵੀ ਉਹਨੇ ਬਹੁਤ ਸਪੋਰਟ ਕੀਤੀ ਸਾਡੀ ਜਦੋਂ ਅਸੀਂ ਛੱਡ ਗਏ ਆ ਸਟੈਂਲੀ ਨੂੰ ਨਾਈਜੀਰੀਆ ਐਂਬੈਸੀ 'ਚ ਗਏ ਸੀ ਅਸੀਂ ਉੱਥੇ ਮਿਲੇ ਸੀ ਉਹਨੂੰ ਜਾ ਕੇ ਤੇ ਹੁਣ ਵੀ ਉਹਨਾਂ ਨੇ ਨਾਈਜੀਰੀਆ ਐਂਬੈਸੀ ਦੇ ਵਿੱਚ ਜਿਹੜੇ ਐਂਬੈਸਡਰ ਨੇ ਉਹਨਾਂ ਨੂੰ ਇਹਦੀ ਵੀਡੀਓ ਭੇਜਤੀ ਆ ਬੱਚੀ ਦੀ ਇਹ ਬੱਚੀ ਨੇ ਆਪਣਾ ਐਡਰੈਸ ਵੀ ਦੱਸਿਆ ਵਾ ਵੀ ਮੈਂ ਨਾਈਜੀਰੀਆ ਦੀ ਰਹਿਣ ਵਾਲੀ ਆ ਸੋਇਆ ਬੂਸਟਾਖ ਨਹੀਂ ਕੁਛ ਇਦਾਂ ਦਾ ਇਹਨੇ ਦੱਸਿਆ ਨਾਮ ਅੱਗੋਂ ਆਪਣੇ ਡਿਸਟ੍ਰਿਕਟ ਦਾ ਜਾਂ ਸਿਟੀ ਦਾ ਜਾਂ ਪਿੰਡ ਦਾ ਤੇ ਇਹ ਸਾਡੀ ਮਿੱਤੀਆਂ ਵਰਗੀ ਆ ਕਿਉਂਕਿ ਧੀਆਂ ਭੈਣਾਂ ਸਾਂਝੀਆਂ ਸਾਡਾ ਫਰਜ਼ ਆ ਵੀ ਅਸੀਂ ਇਸ ਧੀ ਦੀ ਇੱਜ਼ਤ ਨੂੰ ਵੀ ਆਪਣੀ ਇੱਜ਼ਤ ਸਮਝੀਏ ਜਿੰਦਾਂ ਇਸ ਵੀਰ ਦੇ ਸਾਹਮਣੇ ਦੁਕਾਨ ਆ ਅਰਮਾਨ ਫੂਡ ਪੁਆਇੰਟ ਸਾਹਮਣੇ ਇਹਨਾਂ ਦੇ ਵਾਈਫ ਖੜੇ ਨੇ ਇਹ ਹਸਬੰਡ ਵਾਈਫ ਪਿਛਲੇ 3 ਦਿਨਾਂ ਤੋਂ ਇਸ ਬੱਚੀ ਨੂੰ ਸੰਭਾਲ ਰਹੇ ਨੇ ਰੋਟੀ ਵੀ ਦੇ ਰਹੇ ਨੇ ਆਪਦੇ ਘਰੇ ਦੁਕਾਨ ਦੇ ਵਿੱਚ ਇਹਨੂੰ ਸਵਾਉਂਦੇ ਵੀ ਆ ਵੀ ਚਲ ਉਹਤੇ ਸੌ ਜਾਂਦੀ ਆ ਫਿਰ ਉਹਦੀ ਵਾਈਫ ਆ ਜਿਹੜੀ ਉਹਨਾਂ ਨੇ ਨਮਾਇਆ ਤਵਾਇਆ ਕੱਪੜੇ ਵੀ ਚੇਂਜ ਕਰਾਏ ਆਪਦੇ ਕੱਪੜੇ ਵੀ ਦਿੱਤੇ ਇਹਨੂੰ ਬੱਚੀ ਨੂੰ ਸਾਨੂੰ ਵੀ ਵੀਡੀਓ ਬਣਾ ਕੇ ਭੇਜੀ ਦੱਸਿਆ ਸਾਨੂੰ ਫਿਰ ਸਾਡੇ ਟੀਮ ਦੇ ਮੈਂਬਰ ਕਰਨਲ ਸਿੰਘ ਗੁਣੀ ਵੀ ਕੱਲ ਆਏ ਅਸੀਂ ਉਹਨਾਂ ਦੀ ਡਿਊਟੀ ਲਈ ਸੀ ਕਰਨਲ ਸਿੰਘ ਉਹਨਾਂ ਨੇ ਆ ਕੇ ਸਾਰਾ ਵੈਰੀਫਾਈ ਕੀਤਾ ਸਾਨੂੰ ਦੱਸਿਆ ਜਾਣਕਾਰੀ ਦਿੱਤੀ ਵੀ ਹਾਂ ਕਿ ਬੱਚੀ ਵਾਕਈ ਲੋੜਵੰਦ ਆ ਇੱਥੇ ਘੁੰਮਦੀ ਆ ਸੜਕਾਂ ਤੇ ਆਸੇ ਪਾਸੇ ਵੀ ਉਹਨੂੰ ਕੋਈ ਸੋਚੀ ਨਹੀਂ ਆਪਦੀ ਵਿਚਾਰੀ ਨੂੰ ਵੀ ਜਿੱਥੇ ਠੀਕ ਲੱਗਦਾ ਉੱਥੇ ਬੈਠ ਜਾਂਦੀ ਐ ਸੌ ਜਾਂਦੀ ਐ ਨਹੀਂ ਤੇ ਸਾਰਾ ਦਿਨ ਛੜਕਾਂ ਤੇ ਚੁਰੀ ਫਿਰਦੀ ਐ ਤੇ ਅੱਜ ਅਸੀਂ ਇਸ ਧੀ ਨੂੰ ਆਪਣੇ ਨਾਲ ਲੈਣ ਆਏ ਆ ਸਤਵੀਰ ਕੌਰ ਆ ਭੈਣ ਸਾਡੇ ਸਿਵਾਦਰ ਭੈਣ ਨਾਲ ਨਵਦੀਪ ਆ ਤੇ ਅਸੀਂ ਹੁਣ ਇਸ ਭੈਣ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਕੇ ਜਾ ਰਹੇ ਹਾਂ ਜਿੱਥੇ ਇਹਦਾ ਟ੍ਰੀਟਮੈਂਟ ਵੀ ਹੋਊਗਾ ਉਸ ਤੋਂ ਬਾਅਦ ਅਗਲੀ ਕਾਰਵਾਈ ਵੀ ਇਹਦਾ ਐਡਰੈਸ ਬਾਦ ਲੱਭ ਕੇ ਇਹਦਾ ਪਾਸਪੋਰਟ ਵਗੈਰਾ ਦਾ ਪਤਾ ਕਰਕੇ ਜਿੱਥੇ ਵੀ ਉਹ ਚਿਹੜੂ ਚੌਂਕੀ ਜਾਂ ਜਾਂ ਮਿਹੜੂ ਚੌਂਕੀ ਜਾਂ ਜਾਂ ਜਿੱਥੇ ਵੀ ਇਸਤਨਾਮਪੁਰਾ ਦੱਸਦਾ ਬਾਈ ਇਸਤਨਾਮਪੁਰਾ ਥਾਣੇ 'ਚ ਇਸਤਨਾਮਪੁਰਾ ਜਾਂ ਬਾਈ ਕਿਹੜੀ ਜਗ੍ਹਾ ਜਾਂ ਚਿਹੜੂ ਚੌਂਕੀ ਪੈਂਦੀ ਆ ਉੱਥੋਂ ਅਸੀਂ ਪੁਲਿਸ ਨਾਲ ਵੀ ਸੰਪਰਕ ਕਰਕੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਦੇ ਪੇਪਰ ਕਿੱਥੇ ਆਦਾ ਪਾਸਪੋਰਟ ਕਿੱਥੇ ਆ ਇਹ ਬੱਚੀ ਇੱਥੇ ਜੇ ਪੜ੍ਹਦੀ ਸੀ ਤਾਂ ਕਿੱਥੇ ਪੜ੍ਹਦੀ ਸੀ ਸਟੂਡੈਂਟ ਸੀ ਜਾਂ ਇਹ ਤੇ ਜਾਂ ਇਹ ਵੈਸੀ ਇੱਥੇ ਰਹਿ ਰਹੀ ਸੀ ਇਹ ਕਿਹੜੇ ਵੀਜ਼ੇ ਤੇ ਇੰਡੀਆ ਆਈ ਆ ਵਿਜ ਔਰ ਵੀਜ਼ਾ ਇਨ ਇੰਡੀਆ ਵੀਜ਼ਾ ਵਿੱਚ ਵੀਜ਼ਾ ਮੈਡੀਕਲ ਵੀਜ਼ਾ ਸਟੱਡੀ ਵੀਜ਼ਾ ਹਰ ਫੋਰ ਵਾਟ ਨੋ ਰਿਮੈਂਬਰ ਕਹਿੰਦੀ ਮੈਨੂੰ ਕੁਝ ਯਾਦ ਨਹੀਂ ਹੈਗਾ ਫਰਾਂਸਿਸ ਯੂ ਹੈਵ ਬੀਨ ਲਿਵਿੰਗ ਹੇਅਰ ਲਾਈਕ ਯੂ ਹੈਵ ਐਨੀ ਆਈਡੀਆ ਆਈ ਡੋਨਟ ਨੋ ਸੋ ਡਿਡ ਯੂ ਕੇਮ ਹੇਅਰ ਟੂ ਸਟੱਡੀ ਔਰ ਲਾਈਕ ਵਾਟ ਵਰਕ ਫਾਰ ਮੇਟ ਔਰ ਸਟੱਡੀ ਵੀ did you came here for the study or like the work permit i came study who hmm? study study okay so are you pass out of lpu or like what your degree is going on or are you a pass out where your university ਹਾਂਜੀ ਅਬਦੁੱਲ ਅਬਦੁੱਲ ਨਾ ਲੈ ਅਬਜੂ ਕਰੀ ਜਾਂਦੀ ਏ ਅਬਜੂ ਅਬਦੁੱਲ ਕਹਿ ਰਿਹਾ ਅਬਦੁੱਲ ਚਲੋ ਐਨੀਵੇ ਸਾਡੀ ਕੋਸ਼ਿਸ਼ ਹੈ ਵੀ ਇਸ ਬੱਚੀ ਨੂੰ ਸਾਨੂੰ ਤਾਂ ਬਾਲੀ ਇਹਦੇ ਨਾਲ ਟਾਕ ਕਰਨੀ ਵੀ ਨਹੀਂ ਆਉਂਦੀ ਕਿ ਜਿੰਨੀ ਕਿ ਨਵਦੀਪ ਸਾਡੀ ਛੋਟੀ ਭੈਣ ਕਰ ਰਹੀ ਹੈ ਇਹ ਗੱਲ ਤੇ ਪਰ ਅਸੀਂ ਉੱਥੇ ਇਹਨੂੰ ਹੁਣ ਸੁਪਨਿਆਂ ਦੇ ਘਰ ਲੈ ਕੇ ਜਾਵਾਂਗੇ ਉੱਥੇ ਫਿਰ ਵੈਂਸਲੇ ਜੀ ਜਿਹੜੇ ਸਾਡੇ ਇਹ ਸਾਰਾ ਇਹਦੇ ਬਾਪਸ ਭੇਜਣ ਦਾ ਇੰਤਜ਼ਾਮ ਕਰਨਗੇ ਸਾਡੇ ਨਾਲ ਐਸੋਸੀਏਟ ਨੇ ਉਹ ਤੇ ਨਾਲ ਸਿਕਮਿੰਦਰ ਭੈਣ ਤੇ ਉਹ ਨਾਲ ਉਹਨਾਂ ਦੀ ਬੇਟੀ ਹੈ ਕੈਥਰੀਨ ਪਹਿਲਾਂ ਵੀ ਉਹਨਾਂ ਨੇ ਬਹੁਤ ਸਪੋਰਟ ਕੀਤੀ ਆ ਸਟੈਨਲੀ ਨੂੰ ਵਾਪਸ ਭੇਜਣ ਲਈ ਤੇ ਅੱਗੋਂ ਵੀ ਹੁਣ ਸਾਡੀ ਕੋਸ਼ਿਸ਼ ਹੋਊਗੀ ਵੀ ਇਸ ਧੀ ਨੂੰ ਵੀ ਇਹਦੇ ਮਾਪੇ ਤੱਕਰ ਪਹੁੰਚਦਾ ਕਰੀਏ ਅਸੀਂ ਇਹ ਆਪਣੇ ਘਰ ਜਾਵੇ ਵਾਪਸ ਆਪਣੇ ਮਾਪੇ ਕੋਲੇ ਆਪਣੇ ਭੈਣ ਭਰਾਵਾਂ ਦੇ ਕੋਲੇ ਇਹ ਵੀ ਜਿਵੇਂ ਸਾਡੇ ਬੱਚੇ ਇੱਥੋਂ ਪੜਨ ਲਈ ਜਾਂਦੇ ਨੇ ਕੈਨੇਡਾ ਅਮਰੀਕਾ ਉਵੇਂ ਇਹਦੇ ਲਈ ਵੀ ਇਹ ਇੰਡੀਆ ਪੜ੍ਹਨ ਆਉਣਾ ਇੱਕ ਉਸ ਤਰ੍ਹਾਂ ਦਾ ਐਕਸਪੀਰੀਅੰਸ ਆ ਪਰ ਇੱਥੇ ਆ ਕੇ ਕਈ ਵਾਰੀ ਦੇਖੋ ਕਹੇ ਜੇ ਹਾਲਾਤ ਬਣ ਜਾਂਦੇ ਆ ਸਾਨੂੰ ਤਾਂ ਐਂ ਲੱਗਦਾ ਵੀ ਆਪਣੇ ਬੱਚਿਆਂ ਵਾਂਗ ਹੀ ਆ ਸਾਡੇ ਭਾਣਜੀ ਆ ਮੇਰੀ ਭਤੀਜੀ ਆ ਉੱਥੇ ਪੜ੍ਹਦੇ ਆ ਬਾਹਰ ਤੇ ਐਂ ਫੀਲ ਹੁੰਦਾ ਵੀ ਸਾਡੇ ਬੱਚਿਆਂ ਨੂੰ ਜੇ ਕਿਤੇ ਇਦਾਂ ਦਾ ਦੁੱਖ ਸਹਿਣਾ ਪੈ ਜਾਏ ਜਾਂ ਇਦਾਂ ਦੀ ਸਮੱਸਿਆ ਦੇ ਵਿੱਚ ਆਣਾ ਪੈ ਜਾਵੇ ਵੀ ਸਾਨੂੰ ਕਿੰਨੀ ਤਕਲੀਫ ਹੁੰਦੀ ਆ ਤੇ ਉਦਾਂ ਹੀ ਹੋ ਸਕਦਾ ਇਹਦੀ ਫੈਮਿਲੀ ਵੀ ਤਕਲੀਫ ਦੇ ਵਿੱਚ ਹੋਵੇ ਉਹਨਾਂ ਨੂੰ ਪਤਾ ਇਹਨਾਂ ਲੱਗ ਰਿਹਾ ਹੋਵੇ ਸਾਡੀ ਬੇਟੀ ਹੈ ਕਿੱਥੇ ਆ ਤੇ ਪਰ ਸਾਡੀ ਇੱਕ ਕੋਸ਼ਿਸ਼ ਰਹੂਗੀ ਵੀ ਇਹਨੂੰ ਜਲਦੀ ਤੋਂ ਜਲਦੀ ਇਹਦੀ ਫੈਮਿਲੀ ਤੱਕ ਪਹੁੰਚਾਇਆ ਜਾਵੇ ਇਹਦਾ ਘਰ ਪਰਿਵਾਰ ਲੱਭਿਆ ਜਾਵੇ ਤੇ ਜੇ ਤੁਸੀਂ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਹੋ ਤੇ ਜੇ ਇਸ ਬੱਚੀ ਨੂੰ ਕੋਈ ਪਛਾਣਦੇ ਹੋ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ ਜਿਹੜੀਆਂ ਵੀਡੀਓ ਅਸੀਂ ਅਟੈਚ ਕੀਤੀਆਂ ਜਿਹੜੀਆਂ ਇੱਥੇ ਸੜਕ ਤੇ ਘੁੰਮਦੀਆਂ ਸੀਗੀਆਂ ਉਹ ਵੀ ਜ਼ਰੂਰ ਦੇਖਿਓ ਅੱਜ ਤਹਰੇ ਸਾਫ਼ ਸੁਥਰੇ ਕੱਪੜੇ ਪਾਏ ਹੋਏ ਆ ਕਿਉਂਕਿ ਵੀਰੇ ਹੋਣਾ ਨੇ ਇਸ਼ਨਾਨ ਪਾਣੀ ਕਰਾਤਾ ਵੀਰੇ ਕੀ ਨਾਂ ਤੁਹਾਡਾ ਮੇਰਾ ਨਾਂ ਪਰਮਿੰਦਰ ਹੈ ਪਰਮਿੰਦਰ ਵੀਰੇ ਹੋਣਾ ਨੇ ਨਮਾਤਾ ਸੀ ਇਹਨੂੰ ਦੋ ਦਿਨ ਤੋਂ ਰੋਟੀ ਪਾਣੀ ਵੀ ਦਿੱਤਾ ਪਰ ਵੀਰ ਦੱਸਦਾ ਵੀ ਦੋ ਦਿਨ ਪਹਿਲਾਂ ਤਾਂ ਰੁੜ ਰੁੜ ਕੇ ਥੱਲੇ ਚੱਲਦੀ ਸੀ ਦੋ ਤਿੰਨ ਦਿਨ ਪਹਿਲਾਂ ਕਿਉਂਕਿ ਕਈ ਦਿਨਾਂ ਤੋਂ ਫੂਡ ਨਹੀਂ ਸੀ ਖਾਦਾ ਚੱਜਣਾ ਜਿਵੇਂ ਇੱਕ ਉਹ ਕੁੜੀ ਵੀ ਸਾਹਮਣੇ ਆਂਦੀ ਹੈ ਦੇਖੋ ਉਹਨੇ ਫਲੇਰ ਹੁੰਦੇ ਚਰਚਾ ਤੇ ਚਰਚਾ ਤੇ ਇਹ ਇੱਥੇ ਕਾਫੀ ਅਫਰੀਕਨ ਮੁੰਡੇ ਕੁੜੀਆਂ ਰਹਿੰਦੇ ਨੇ ਜਿਹੜੇ ਇੱਥੇ ਐਲਪੀਜੀ ਯੂਨੀਵਰਸਿਟੀ ਦੇ ਵਿੱਚ ਤੇ ਐਸ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਇੱਕ ਗੱਲ ਕੀਤੀ ਜਾਂਦੀ ਹੈ ਪੰਜਾਬੀਆਂ ਦੇ ਵਿੱਚ ਕਿ ਧੀਆਂ ਤੇ ਭੈਣਾ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਇਹ ਗੱਲ ਸਾਬਤ ਕੌਣ ਕਰਕੇ ਦਿਖਾ ਰਿਹਾ ਇੱਕ ਸਿੱਖ ਸਰਦਾਰ ਮਨੁੱਖ ਦੀ ਸੇਵਾ ਇਨਸਾਨੀਅਤ ਦੀ ਸੇਵਾ ਸਾਨੂੰ ਇਹਨਾਂ ਵੀਡੀਓ ਤੋਂ ਬਾਅਦ ਦੁਨੀਆ ਦੇ ਸਿੱਖਣਾ ਚਾਹੀਦਾ ਵੀਡੀਓ ਦੇਖਣ ਤੋਂ ਬਾਅਦ ਸਿੱਖਣਾ ਚਾਹੀਦਾ ਕਿ ਸਭ ਤੋਂ ਵੱਡੀ ਜਿਹੜੀ ਨੇਕੀ ਹੈ ਜਿਹੜਾ ਅਮਲ ਅੱਛਾ ਹੈ ਉਹ ਇਨਸਾਨੀਅਤ ਦੀ ਸੇਵਾ ਕਰਨੀ ਹੈ ਦੇਖੋ ਜਾਨਵਰ ਨੂੰ ਵੀ ਜਾਨਵਰ ਦਾ ਅਹਿਸਾਸ ਹੁੰਦਾ ਹੈ ਜਦੋਂ ਪਿੰਡਾਂ ਦੇ ਵਿੱਚ ਇੱਕ ਕਵਾ ਮਰ ਜਾਂਦਾ ਹੈ ਨਾ ਤੇ ਸਾਰੇ ਕਵੇ ਉਹਦੇ ਆਲੇ ਦੁਆਲੇ ਇਕੱਠੇ ਹੋ ਜਾਂਦੇ ਨੇ ਕਿ ਇੱਕ ਕਵਾ ਮਰ ਗਿਆ ਲੇਕਿਨ ਅਸੀਂ ਤੇ ਇਨਸਾਨ ਆ ਸਾਡੇ ਅੰਦਰ ਤੇ ਇਨਸਾਨੀਅਤ ਹੈ ਤੇ ਸਾਡਾ ਤੇ ਰੱਬ ਕਹਿੰਦਾ ਕਿ ਮੈਂ ਇਨਸਾਨ ਨੂੰ ਸਾਰੀ ਮਖਲੂਕ ਤੋਂ ਅਫਜ਼ਲ ਬਣਾਇਆ ਹੈ ਸਾਰੀ ਮਖਲੂਕ ਤੋਂ ਹਰ ਇੱਕ ਜਾਨਦਾਰ ਤੋਂ ਅਫਜ਼ਲ ਬਣਾਇਆ ਹੈ ਇੱਕ ਇਨਸਾਨ ਨੂੰ ਇੱਕ ਮਨੁੱਖ ਨੂੰ ਲੇਕਿਨ ਸਾਡੇ ਅੰਦਰ ਇਨਸਾਨੀਅਤ ਜ਼ਿਆਦਾ ਹੋਣੀ ਚਾਹੀਦੀ ਹੈ ਸਾਨੂੰ ਇੱਕ ਦੂਜੇ ਦਾ ਅਹਿਸਾਸ ਕਰਨਾ ਚਾਹੀਦਾ ਹੈ ਲੇਕਿਨ ਅਸੀਂ ਆਪਣੇ ਕੰਮਾਂ ਦੇ ਵਿੱਚ ਇੰਨੇ ਕੁ ਖੁੱਬ ਗਏ ਆ ਇੰਨੇ ਕੁ ਫਸ ਗਏ ਆ ਕਿ ਅਸੀਂ ਇਨਸਾਨੀਅਤ ਦੀ ਮਦਦ ਹੀ ਨਹੀਂ ਕਰ ਪਾ ਰਹੇ ਤੁਸੀਂ ਦੇਖੋ ਦੂਜੇ ਪਾਸੇ ਇਹ ਸਿੱਖ ਸਰਦਾਰ ਹੈ ਜਿਹੜਾ ਮਨੁੱਖ ਦੀ ਇਨਸਾਨੀਅਤ ਦੀ ਸੇਵਾ ਕਰ ਰਿਹਾ ਹੈ ਤੇ ਦੇਖੋ ਨਾਈਜੀਰੀਆ ਤੋਂ ਤੱਲਕ ਕੇ ਸਾਊਥ ਅਫਰੀਕਾ ਦੀ ਲੜਕੀ ਏ ਪੰਜਾਬ ਦੇ ਵਿੱਚ ਘੁੰਮ ਰਹੀ ਉਹਦੀ ਮਦਦ ਕੋਈ ਨਹੀਂ ਕਰ ਰਿਹਾ ਤੇ ਫਿਰ ਕਿਵੇਂ ਸਰਦਾਰ ਜੀ ਨੇ ਉਹਦੀ ਮਦਦ ਕੀਤੀ ਉਹਦੇ ਭੈਣ ਭਰਾਵਾਂ ਤੋਂ ਉਹਦੇ ਖਾਨਦਾਨ ਤੋਂ ਉਹਦੇ ਮਾਪੋ ਆਪਣੇ ਮਾਪੇ ਤੋਂ ਮਿਲਵਾਇਆ ਇਹ ਸਭ ਤੋਂ ਵੱਡੀ ਨੇਕੀ ਹੈ ਸਭ ਤੋਂ ਵੱਡੀ ਸੇਵਾ ਹੈ ਜਿਹੜੀ ਸਿੱਖ ਸਰਦਾਰ ਕਰ ਰਹੇ ਨੇ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੀ ਬਹੁਤ ਸ਼ੁਕਰੀਆ